ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੰਜਾਬ ਦੀਆਂ ਕੁਝ ਖਾਸ ਤਾਜ਼ਾ ਘਟਨਾਵਾਂ ਤੇ ਗੱਲ ਕਰਾਂਗੇ, ਸਾਡੇ ਕੋਲ ਜਿਹੜੇ ਸਰੋਤ ਆਏ ਨੇ ਉਹਨਾਂ ਦੇ ਹਿਸਾਬ ਨਾਲ।
ਹਾਂਜੀ, ਬਿਲਕੁਲ।
ਇਹਨਾਂ 'ਚ ਕਾਨੂੰਨੀ ਗੱਲਾਂ ਵੀ ਨੇ, ਕੁਝ ਸਮਾਜਿਕ ਕੰਮ, ਲਾਅ ਐਂਡ ਆਰਡਰ ਦੀ ਗੱਲ ਤੇ ਸ਼ਹਿਰਾਂ ਤੇ ਵਾਤਾਵਰਣ ਦੇ ਮਸਲੇ ਵੀ।
ਹਾਂਜੀ, ਕਾਫੀ ਕੁਝ ਹੈ ਵਿਚਾਰਨ ਲਈ।
ਚਲੋ ਫਿਰ ਸ਼ੁਰੂ ਕਰਦੇ ਹਾਂ ਇੱਕ ਅਦਾਲਤੀ ਫੈਸਲੇ ਤੋਂ। ਇਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਹੈ।
ਅੱਛਾ।
ਉਹਨਾਂ ਨੇ ਮਹਰਸ਼ੀ ਦਇਆਨੰਦ ਯੂਨੀਵਰਸਿਟੀ ਦਾ ਇੱਕ ਫੈਸਲਾ ਮਤਲਬ ਪਲਟ ਦਿੱਤਾ।
ਹੂੰ।
ਗੱਲ ਇਹ ਸੀ ਕਿ ਯੂਨੀਵਰਸਿਟੀ ਕਹਿੰਦੀ ਸੀ ਇੱਕ ਵਿਦਵਾਨ ਜਿਸਨੇ ਤਬਲੇ 'ਚ ਪਾਰਟ ਟਾਈਮ ਡਿਪਲੋਮਾ ਕੀਤਾ ਸੀ, ਉਹ ਪੀਐਚਡੀ ਨਹੀਂ ਕਰ ਸਕਦਾ ਤੇ ਵਜ਼ੀਫਾ ਵੀ ਵਾਪਸ ਕਰੇ।
ਹਾਂਜੀ।
ਪਰ ਕੋਰਟ ਨੇ ਕਿਹਾ, ਨਹੀਂ, ਇਹ ਡਿਪਲੋਮਾ ਰੋਕ ਨਹੀਂ ਸਕਦਾ।
ਹੂੰ ਇਹ ਤਾਂ ਮਤਲਬ ਕਾਫੀ ਦਿਲਚਸਪ ਗੱਲ ਹੈ। ਇੱਥੇ ਦੇਖੋ, ਅਦਾਲਤ ਨੇ ਸਿਰਫ ਅੱਖਰੀ ਨਿਯਮ ਨਹੀਂ ਦੇਖੇ।
ਸਹੀ ਗੱਲ ਹੈ।
ਉਹਨਾਂ ਨੇ ਵਿਦਵਾਨ ਦੇ ਹੁਨਰ ਤੇ ਉਹਦੇ ਪੂਰੇ ਅਕਾਦਮਿਕ ਸਫ਼ਰ ਨੂੰ, ਕੀ ਕਹਿੰਦੇ ਆ, ਵੱਡੇ ਪਰਿਪੇਖ ਦੇਖਿਆ ਹੈ।
ਹਾਂ, ਕਿ ਕਈ ਵਾਰ ਸਖਤ ਨਿਯਮ ਕਿਸੇ ਦੀ ਯੋਗਤਾ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ।
ਬਿਲਕੁਲ, ਇਹੋ ਜਿਹੇ ਫੈਸਲੇ ਇੱਕ ਮਿਸਾਲ ਬਣਦੇ ਨੇ।
ਠੀਕ ਹੈ, ਅੱਗੇ ਚੱਲਦੇ ਹਾਂ ਸਮਾਜਿਕ ਪਾਸੇ। ਮੁੱਖ ਮੰਤਰੀ ਮਾਨ ਤੇ ਡਾਕਟਰ ਬਲਜੀਤ ਕੌਰ, ਉਹਨਾਂ ਦੀ ਅਗਵਾਈ 'ਚ ਇੱਕ ਮੁਹਿੰਮ ਚੱਲੀ।
ਹਾਂਜੀ, ਸੁਣਿਆ ਸੀ ਇਸ ਬਾਰੇ।
ਬੱਚਿਆਂ ਤੋਂ ਜ਼ਬਰੀ ਭੀਖ ਮੰਗਵਾਉਣ ਦੇ ਖਿਲਾਫ। ਕਹਿੰਦੇ ਸੰਤਾਲੀ ਬੱਚਿਆਂ ਨੂੰ ਬਚਾਇਆ ਵੀ ਗਿਆ।
ਇਹ ਤਾਂ ਬਹੁਤ ਵਧੀਆ ਕੰਮ ਹੈ। ਮਤਲਬ ਇੱਕ ਗੰਭੀਰ ਸਮੱਸਿਆ ਵੱਲ ਧਿਆਨ ਦਿੱਤਾ ਗਿਆ।
ਹਾਂ, ਪਰ ਕੀ ਇਹ ਕਾਫੀ ਹੈ ਲੰਬੇ ਸਮੇਂ ਲਈ?
ਦੇਖੋ, ਕਦਮ ਤਾਂ ਸ਼ਲਾਘਾਯੋਗ ਹੈ, ਪਰ ਅਸਲ ਕੰਮ ਹੁਣ ਸ਼ੁਰੂ ਹੁੰਦਾ। ਇਹਨਾਂ ਬੱਚਿਆਂ ਦਾ ਮੁੜ ਵਸੇਬਾ, ਉਹਨਾਂ ਦੀ ਪੜ੍ਹਾਈ।
ਹਾਂਜੀ, ਉਹ ਜ਼ਰੂਰੀ ਹੈ।
ਜੇ ਸਿਰਫ ਬਚਾ ਲਿਆ ਤੇ ਅੱਗੇ ਕੁਝ ਨਾ ਹੋਇਆ, ਫਿਰ ਤਾਂ ਗੱਲ ਉੱਥੇ ਦੀ ਉੱਥੇ ਰਹਿ ਜਾਣੀ ਹੈ। ਲਗਾਤਾਰ ਨਿਗਰਾਨੀ ਚਾਹੀਦੀ ਹੈ ਤੇ ਜੜ੍ਹ ਤੱਕ ਜਾਣਾ ਪਊਗਾ।
ਬਿਲਕੁਲ। ਅੱਛਾ, ਨਾਲ ਹੀ ਕਾਨੂੰਨ ਵਿਵਸਥਾ ਵਾਲੇ ਪਾਸੇ ਵੀ ਕੁਝ ਖਬਰਾਂ ਨੇ। ਮੋਹਾਲੀ ਪੁਲਿਸ ਨੇ ਅ, ਦੋ ਬੰਦੇ ਫੜੇ ਨੇ।
ਅੱਛਾ, ਕਿਸ ਮਾਮਲੇ 'ਚ?
ਇੱਕ ਮੱਧ ਪ੍ਰਦੇਸ਼ ਦਾ ਮਜ਼ਦੂਰ ਸੀ, ਉਹਦੇ ਕਤਲ ਦੇ ਮਾਮਲੇ 'ਚ। ਖਬਰਾਂ 'ਚ ਆਇਆ ਕਿ ਕਥਿਤ ਤੌਰ ਤੇ ਕੁੱਟਮਾਰ ਕਰਨ ਵਾਲਿਆਂ 'ਚ ਨਿਹੰਗ ਸ਼ਾਮਲ ਸਨ।
ਹੂੰ ਇਹ ਤਾਂ ਗੰਭੀਰ ਗੱਲ ਹੈ। ਤੇ ਮੋਹਾਲੀ 'ਚ ਇੱਕ ਔਰ ਘਟਨਾ ਵੀ ਹੋਈ ਹੈ ਨਾ?
ਹਾਂ, ਉਹ ਚੱਪੜਚਿੜੀ ਨੇੜੇ ਪੁਲਿਸ ਮੁਕਾਬਲਾ ਹੋਇਆ।
ਹਾਂਜੀ ਹਾਂਜੀ।
ਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਨਾਂ ਦਾ ਬੰਦਾ ਜ਼ਖਮੀ ਹਾਲਤ 'ਚ ਫੜਿਆ ਗਿਆ। ਕਹਿੰਦੇ ਨੇ ਬੱਬਰ ਖਾਲਸਾ ਇੰਟਰਨੈਸ਼ਨਲ, ਮਤਲਬ ਬੀਕੇਆਈ ਨਾਲ ਜੁੜਿਆ ਹੋਇਆ ਹੈ।
ਬਿਲਕੁਲ, ਇਹ ਜਿਹੜੀਆਂ ਪਾਬੰਦੀਸ਼ੁਦਾ ਜਥੇਬੰਦੀਆਂ ਨੇ।
ਤਾਂ ਇਹ ਦੋਵੇਂ ਘਟਨਾਵਾਂ, ਇੱਕ ਪਾਸੇ ਆਪਸੀ ਹਿੰਸਾ, ਦੂਜੇ ਪਾਸੇ ਕੀ ਕਹਿੰਦੇ ਆ ਸੰਗਠਿਤ ਖਾੜਕੂਵਾਦ ਦਾ ਸ਼ੱਕ, ਇਹ ਕੀ ਦੱਸ ਰਹੀਆਂ ਨੇ?
ਦੇਖੋ, ਇਹ ਦੱਸਦੀਆਂ ਨੇ ਕਿ ਕਾਨੂੰਨ ਵਿਵਸਥਾ ਬਣਾਈ ਰੱਖਣਾ ਕੋਈ ਸੌਖਾ ਕੰਮ ਨਹੀਂ। ਬਹੁਤ ਸਾਰੀਆਂ ਪਰਤਾਂ ਨੇ ਇਹਦੇ 'ਚ।
ਹੂੰ
ਇੱਕ ਪਾਸੇ ਸਮਾਜ ਤਣਾਅ ਹੈ, ਹਿੰਸਾ ਹੈ, ਦੂਜੇ ਪਾਸੇ ਪੁਰਾਣੀਆਂ ਜਥੇਬੰਦੀਆਂ ਦੀ ਹਲਚਲ ਦੀ ਚਿੰਤਾ ਵੀ ਹੈ।
ਤੇ ਪੁਲਿਸ ਦੀ ਕਾਰਵਾਈ?
ਪੁਲਿਸ ਆਪਣਾ ਕੰਮ ਕਰ ਰਹੀ ਹੈ, ਗ੍ਰਿਫਤਾਰੀਆਂ, ਮੁਕਾਬਲੇ, ਇਹ ਸਰਕਾਰੀ ਜਵਾਬਤਾ ਹੈ। ਪਰ ਇਹ ਮਸਲੇ ਮਤਲਬ ਕਾਫੀ ਡੂੰਘੇ ਨੇ, ਸਿਰਫ ਪੁਲਿਸ ਐਕਸ਼ਨ ਨਾਲ ਸ਼ਾਇਦ ਪੂਰਾ ਹੱਲ ਨਾ ਹੋਵੇ।
ਠੀਕ ਹੈ। ਤੇ ਇਹਨਾਂ ਸਭ ਦੇ ਨਾਲ ਉਹੀ ਪੁਰਾਣੀ ਕਹਾਣੀ ਬੁਨਿਆਦੀ ਢਾਂਚੇ ਦੀ, ਮੀਂਹ ਪਿਆ ਨਹੀਂ
ਕਿ ਜ਼ੀਰਕਪੁਰ ਤੇ ਖਰੜ 'ਚ ਪਾਣੀ ਭਰ ਗਿਆ।
ਹਾਂ ਹਾਂ ਤੇ ਟ੍ਰੈਫਿਕ ਜੈਮ, ਕਾਰਨ ਫਿਰ ਉਹੀ ਡਰੇਨੇਜ ਦਾ ਮਾੜਾ ਹਾਲ।
ਇਹ ਤਾਂ ਜੀ ਹਰ ਸਾਲ ਦੀ ਰੂਟੀਨ ਬਣ ਗਈ ਲੱਗਦੀ ਹੈ। ਸ਼ਹਿਰੀ ਯੋਜਨਾਬੰਦੀ ਤੇ ਵੱਡਾ ਸਵਾਲੀਆ ਨਿਸ਼ਾਨ ਹੈ।
ਸਹੀ ਗੱਲ ਹੈ, ਪਰ ਇਸੇ ਖੇਤਰ 'ਚ ਇੱਕ ਚੰਗੀ ਖਬਰ ਵੀ ਹੈ।
ਅੱਛਾ।
ਚੰਡੀਗੜ੍ਹ ਨਗਰ ਨਿਗਮ ਨੇ ਦਾਦੂ ਮਾਜਰਾ 'ਚ ਜਿਹੜਾ ਕੂੜੇ ਦਾ ਪਹਾੜ ਹੈ ਨਾ,
ਹਾਂਜੀ ਹਾਂਜੀ ਉਹ ਡੰਪਿੰਗ ਗਰਾਊਂਡ।
ਉਹਨੂੰ ਬਾਇਓ ਰੈਮੀਡੀਏਸ਼ਨ, ਮਤਲਬ ਜੈਵਿਕ ਤਰੀਕੇ ਨਾਲ ਘਟਾਉਣ 'ਚ ਕਾਫੀ ਕੰਮ ਕੀਤਾ ਹੈ। ਕਹਿੰਦੇ ਸੱਤਰ ਪਚੱਤਰ ਪਰਸੈਂਟ ਕੂੜਾ ਨਿਪਟਾ ਲਿਆ ਹੈ।
ਚਲੋ, ਇਹ ਤਾਂ ਰਾਹਤ ਵਾਲੀ ਗੱਲ ਹੈ, ਪਰ ਅਜੇ ਵੀ ਕੰਮ ਬਾਕੀ ਹੈ, ਹਨਾ?
ਹਾਂ, ਬਾਕੀ ਤਾਂ ਹੈ, ਪਰ ਇੱਕ ਪਾਸੇ ਇਹ ਕੋਸ਼ਿਸ਼ ਤੇ ਦੂਜੇ ਪਾਸੇ ਵਾਤਾਵਰਣ ਦੀ ਇੱਕ ਹੋਰ ਚਿੰਤਾ, ਨਦੀਆਂ ਦਾ ਪ੍ਰਦੂਸ਼ਣ।
ਹਾਂ, ਖਾਸ ਕਰਕੇ ਲੁਧਿਆਣੇ ਵਾਲਾ ਬੁੱਢਾ ਨਾਲਾ।
ਬਿਲਕੁਲ। ਹੁਣ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਐਨਜੀਟੀ ਉਹ ਗਿਆਰਾਂ ਪਿਟੀਸ਼ਨਾਂ ਸੁਣੇਗਾ ਇਸ ਬਾਰੇ। ਇਲਜ਼ਾਮ ਨੇ ਡਾਈਂਗ ਯੂਨਿਟਾਂ ਤੇ ਤੇ ਟ੍ਰੀਟਮੈਂਟ ਪਲਾਂਟਾਂ ਤੇ ਕਿ ਉਹ ਜ਼ਹਿਰੀਲਾ ਪਾਣੀ ਛੱਡ ਰਹੇ ਨੇ।
ਜੇ ਆਪਾਂ ਇਹ ਦੋਵੇਂ ਗੱਲਾਂ ਜੋੜ ਕੇ ਦੇਖੀਏ, ਦਾਦੂ ਮਾਜਰਾ 'ਚ ਥੋੜੀ ਬਿਹਤਰੀ ਤੇ ਬੁੱਢੇ ਨਾਲੇ ਦਾ ਗੰਭੀਰ ਮਸਲਾ, ਤਾਂ ਇਹ ਉਹੀ ਸੰਘਰਸ਼ ਦਿਸਦਾ ਹੈ ਉਦਯੋਗ ਤੇ ਵਾਤਾਵਰਣ ਵਿਚਾਲੇ।
ਹਾਂਜੀ।
ਕੂੜਾ ਘਟਣਾ ਚੰਗਾ ਸੰਕੇਤ ਹੈ, ਪਰ ਦਰਿਆਵਾਂ ਨੂੰ ਬਚਾਉਣਾ ਬਹੁਤ ਵੱਡੀ ਤੇ ਜ਼ਰੂਰੀ ਚੁਣੌਤੀ ਹੈ। ਇਸ ਲਈ ਸਖਤੀ ਚਾਹੀਦੀ ਹੈ।
ਸਹੀ ਗੱਲ ਹੈ। ਅੱਛਾ, ਇੱਕ ਖਬਰ ਰੇਲਵੇ ਨਾਲ ਜੁੜੀ ਵੀ ਸੀ।
ਹਾਂ, ਕੁਝ ਨਵੀਂ ਟ੍ਰੇਨ ਸ਼ੁਰੂ ਹੋਈ ਹੈ ਸ਼ਾਇਦ?
ਹਾਂਜੀ, ਉੱਤਰੀ ਰੇਲਵੇ ਨੇ ਉਦੈਪੁਰ ਤੇ ਚੰਡੀਗੜ੍ਹ ਵਿਚਾਲੇ ਇੱਕ ਨਵੀਂ ਸੁਪਰ ਫਾਸਟ ਟ੍ਰੇਨ ਸ਼ੁਰੂ ਕੀਤੀ ਹੈ। ਹਫ਼ਤੇ 'ਚ ਦੋ ਵਾਰ ਚੱਲੇਗੀ।
ਅੱਛਾ, ਕਿਹੜੇ ਸ਼ਹਿਰਾਂ ਤੋਂ ਹੁੰਦੀ ਹੋਈ?
ਇਹ ਜੈਪੁਰ, ਅਜਮੇਰ, ਰੋਹਤਕ, ਅੰਬਾਲਾ ਹੁੰਦੀ ਹੋਈ ਆਏਗੀ ਜਾਏਗੀ।
ਚਲੋ, ਇਹ ਵਧੀਆ ਗੱਲ ਹੈ। ਕਨੈਕਟੀਵਿਟੀ ਵਧੇਗੀ ਤਾਂ ਵਪਾਰ ਤੇ ਆਮ ਲੋਕਾਂ ਨੂੰ ਆਉਣ ਜਾਣ ਸਹੂਲਤ ਹੋਵੇਗੀ।
ਹਾਂ, ਥੋੜੀ ਆਸਾਨੀ ਹੋ ਜਾਵੇਗੀ। ਤਾਂ ਇਸ ਸਾਰੀ ਗੱਲਬਾਤ ਦਾ ਅ, ਨਿਚੋੜ ਕੀ ਨਿਕਲਦਾ?
ਦੇਖੋ, ਤਸਵੀਰ ਕਾਫੀ ਮਿਲੀ-ਜੁਲੀ ਹੈ।
ਹੂੰ।
ਪੰਜਾਬ ਇੱਕੋ ਵੇਲੇ ਕਈ ਮੋਰਚਿਆਂ ਤੇ ਹੈ। ਵਿਅਕਤੀਗਤ ਹੱਕਾਂ ਦੀ ਰਾਖੀ, ਸਮਾਜਿਕ ਬੁਰਾਈਆਂ ਨਾਲ ਲੜਾਈ, ਕਾਨੂੰਨ ਵਿਵਸਥਾ, ਸ਼ਹਿਰੀ ਢਾਂਚਾ, ਵਾਤਾਵਰਣ।
ਹਰ ਪਾਸੇ ਕੁਛ ਨਾ ਕੁਛ ਚੱਲ ਰਿਹਾ ਹੈ।
ਹਾਂਜੀ, ਕਿਤੇ ਸੁਧਾਰ ਦੀ ਕੋਸ਼ਿਸ਼ ਹੈ ਜਿਵੇਂ ਦਾਦੂ ਮਾਜਰਾ 'ਚ, ਪਰ ਕਈ ਪੁਰਾਣੀਆਂ ਗੰਭੀਰ ਸਮੱਸਿਆਵਾਂ ਜਿਵੇਂ ਡਰੇਨੇਜ ਜਾਂ ਨਦੀਆਂ ਦਾ ਪ੍ਰਦੂਸ਼ਣ, ਉਹ ਉਵੇਂ ਹੀ ਖੜੀਆਂ ਨੇ।
ਇਹ ਵਾਕਈ ਇੱਕ ਗੁੰਝਲਦਾਰ ਜਿਹੀ ਸਥਿਤੀ ਹੈ। ਹਰ ਘਟਨਾ, ਭਾਵੇਂ ਅਦਾਲਤ ਦਾ ਫੈਸਲਾ ਹੋਵੇ, ਭਾਵੇਂ ਪੁਲਿਸ ਦੀ ਕਾਰਵਾਈ ਜਾਂ ਨਵੀਂ ਰੇਲ ਲਾਈਨ, ਇਹ ਸਭ ਮਿਲ ਕੇ ਖੇਤਰ ਦੇ ਅੱਜ ਤੇ ਆਉਣ ਵਾਲੇ ਕੱਲ੍ਹ ਤੇ ਅਸਰ ਪਾਉਂਦੀਆਂ ਨੇ।
ਹਾਂਜੀ। ਬਿਲਕੁਲ, ਇਹ ਇੱਕ ਮਹੱਤਵਪੂਰਨ ਸਵਾਲ ਵੀ ਖੜਾ ਕਰਦਾ ਹੈ।
ਹਾਂ, ਇੱਕ ਸਵਾਲ ਮੇਰੇ ਮਨ ਵਿੱਚ ਵੀ ਆ ਰਿਹਾ ਸੀ ਜਿਸ ਤੇ ਸੋਚਿਆ ਜਾ ਸਕਦਾ ਹੈ।
ਦੱਸੋ।
ਕਿ ਜਦੋਂ ਅਸੀਂ ਦਾਦੂ ਮਾਜਰਾ ਵਰਗੇ ਮਾਮਲਿਆਂ 'ਚ ਥੋੜੀ ਤਰੱਕੀ ਦੇਖਦੇ ਹਾਂ ਜਾਂ ਅਪਰਾਧ ਤੇ ਕਾਰਵਾਈ ਹੁੰਦੀ ਹੈ, ਤਾਂ ਫਿਰ ਜਿਹੜੇ ਸਿਸਟਮ ਵਾਲੇ ਮੁੱਦੇ ਨੇ, ਜਿਵੇਂ ਹਰ ਸਾਲ ਮੌਨਸੂਨ 'ਚ ਉਹੀ ਡਰੇਨੇਜ ਦੀ ਨਾਕਾਮੀ ਜਾਂ ਬੁੱਢੇ ਨਾਲੇ ਵਰਗੇ ਦਰਿਆਵਾਂ ਦਾ ਲਗਾਤਾਰ ਗੰਦਾ ਹੋਣਾ, ਇਹਨਾਂ ਨੂੰ ਹੱਲ ਕਰਨ ਲਈ ਇੱਕ ਜ਼ਿਆਦਾ ਪੱਕੀ, ਇੱਕ ਲੰਬੇ ਸਮੇਂ ਦੀ ਯੋਜਨਾ ਕਿਉਂ ਨਹੀਂ ਬਣਦੀ?
ਹਾਂਜੀ।
ਮਤਲਬ ਸਿਰਫ ਹਰ ਸਾਲ ਐਮਰਜੈਂਸੀ 'ਚ ਕੰਮ ਕਰਨ ਦੀ ਬਜਾਏ ਕੋਈ ਟਿਕਾਊ ਹੱਲ ਕਿਵੇਂ ਕੱਢਿਆ ਜਾ ਸਕਦਾ ਹੈ?
ਸਹੀ ਗੱਲ ਹੈ। ਇਹ ਸੋਚਣ ਵਾਲੀ ਗੱਲ ਹੈ ਕਿ ਕੀ ਅਸੀਂ ਸਿਰਫ ਤੁਰੰਤ ਪ੍ਰਤੀਕਿਰਿਆ ਦੇ ਰਹੇ ਹਾਂ ਜਾਂ ਅਸਲ ਵਿੱਚ ਭਵਿੱਖ ਲਈ ਯੋਜਨਾ ਬਣਾ ਰਹੇ ਹਾਂ।